Punjab files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਦੁਬਾਰਾ ਖਬਰ ਲੈ ਕੇ ਆਏ ਹਾਂ ਗੋਲਡਨ ਫੋਰੈਸਟ ਇੰਡੀਆ ਲਿਮਟਿਡ ਬਾਰੇ। ਇਸ ਖਬਰ ਨੂੰ ਸਾਡੇ ਐਪੀਸੋਡ ਨੰਬਰ 79 ਦੀ ਲਗਾਤਾਰਤਾ 'ਚ ਦੇਖਿਆ ਜਾਏ। ਤਾਜ਼ਾ ਜਾਣਕਾਰੀ ਮੁਤਾਬਕ ਇਹ ਗੱਲ ਹੈ ਕਿ ਜਿਹੜੀ ਜ਼ਮੀਨ ਛੁਡਾਈ ਗਈ ਸੀ ਪ੍ਰਸ਼ਾਸਨ ਵੱਲੋਂ, ਜੱਜਾਂ ਦੀ ਕਮੇਟੀ ਦੀ 17 ਮਾਰਚ 2025 ਨੂੰ ਲਿਖੀ ਗਈ ਚਿੱਠੀ ਦੇ ਹਵਾਲੇ ਨਾਲ ਉਸ ਜ਼ਮੀਨ ਤੇ ਨਜਾਇਜ਼ ਕਾਬਜ਼ਕਾਰਾਂ ਨੇ ਦੁਬਾਰਾ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ ਔਰ ਇਸ ਦੀ ਜਾਣਕਾਰੀ ਪਿੰਡ ਵਾਸੀਆਂ ਨੇ, ਖਾਸ ਕਰਕੇ ਜੜੌਤ ਦੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਨੂੰ ਵੀ ਦੇ ਦਿੱਤੀ ਤੇ ਜੱਜਾਂ ਦੀ ਕਮੇਟੀ ਨੂੰ ਵੀ ਦੇ ਦਿੱਤੀ। ਤੇ ਪਤਾ ਇਹ ਲੱਗਿਆ ਬਈ ਪ੍ਰਸ਼ਾਸਨ ਕਹਿੰਦਾ ਅਸੀਂ ਇੱਕ ਵਾਰੀ ਜ਼ਮੀਨ ਸਾਰੀ ਦੀ ਸਾਰੀ 1856 ਏਕੜ ਛੁਡਾ ਕੇ ਕਸਟੋਡੀਅਨ ਕਮੇਟੀ ਜਿਹੜੀ ਜੱਜਾਂ ਦੀ ਹੈ ਉਹਨਾਂ ਨੂੰ ਦੇਤੀ। ਤੇ ਉਹ ਤੋਂ ਬਾਅਦ ਕਹਿੰਦੇ ਆ ਜੀ ਪ੍ਰਸ਼ਾਸਨ ਵਾਲੇ, ਹੁਣ ਹੱਕ ਹੈ ਜੱਜਾਂ ਦੀ ਕਮੇਟੀ ਨੂੰ ਕਿ ਉਹ ਕਾਰਵਾਈ ਕਰਨ ਜਾਂ ਸਾਨੂੰ ਕਾਰਵਾਈ ਕਰਨ ਲਈ ਆਖਣ, ਆਦੇਸ਼ ਦੇਣ। ਸੋ ਕਹਿਣ ਦਾ ਭਾਵ ਇਹ ਹੈ ਕਿ ਜੱਜਾਂ ਦੀ ਕਮੇਟੀ ਨੇ ਪਿਛਲੇ 15 ਸਾਲ ਤੱਕ ਇਹ ਜ਼ਮੀਨ ਨਾਜਾਇਜ਼ ਕਾਬਜ਼ਕਾਰਾਂ ਤੋਂ ਨਹੀਂ ਸੀ ਛੁਡਾਈ। ਜਦੋਂ ਸਮਾਜ ਸੇਵੀਆਂ ਨੇ ਜਾਂ ਕੁਝ ਪਿੰਡਾਂ ਦੇ ਲੋਕਾਂ ਨੇ ਰੌਲਾ ਰੱਪਾ ਪਾਇਆ, ਇਹ ਜੱਜਾਂ ਨੂੰ ਲਾਹਨਤ ਪਾਈ, ਫੇਰ ਇਹਨਾਂ ਨੇ 15 ਮਾਰਚ 2025 ਨੂੰ ਸਾਡੀ ਜਾਣਕਾਰੀ ਦੇ ਮੁਤਾਬਕ ਪਹਿਲੀ ਚਿੱਠੀ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਨੂੰ ਲਿਖੀ। ਫਿਰ police ਵੀ ਆ ਗਈ, ਐਸਡੀਐਮ ਸਾਹਿਬ ਵੀ ਪਹੁੰਚ ਗਏ ਤੇ ਜ਼ਮੀਨ ਛੁਡਾਈ ਗਈ। ਖੜੀ ਕਣਕ ਦੀ ਫਸਲ ਉਹ ਜਿਨ੍ਹਾਂ ਨੇ ਕੱਟਣੀ ਸੀ, ਉਹਨਾਂ ਕਿਸਾਨਾਂ ਨੇ, ਨਜਾਇਜ਼ ਕਾਬਜ਼ਕਾਰਾਂ ਨੇ 12-12 ਹਜ਼ਾਰ ਰੁਪਇਆ ਜਮ੍ਹਾਂ ਵੀ ਕਰਾਇਆ ਸਰਕਾਰੀ ਖਜ਼ਾਨੇ 'ਚ, ਭਾਵੇਂ ਕਿ ਕਮੇਟੀ ਵੱਲੋਂ ਪਹਿਲਾਂ 35,000 ਪਰ ਏਕੜ ਮੰਗਿਆ ਗਿਆ ਸੀ। ਐਨੀਵੇ ਸਰਕਾਰ ਦੇ ਖਜ਼ਾਨੇ 'ਚ ਕੁਛ ਆਇਆ। ਲਓ ਫਿਰ ਹੁਣ ਦੋਸਤੋ ਤੁਹਾਡੀ ਗੱਲਬਾਤ ਕਰਾਉਂਦੇ ਆ ਸਾਡੇ ਨਾਲ ਖੜੇ ਆ ਪਿੰਡ ਵਾਸੀਆਂ ਨਾਲ, ਤੇ ਇਹ ਤੁਹਾਨੂੰ ਆਪਣੀ ਜ਼ੁਬਾਨੀ ਸੁਣਾਉਣਗੇ ਕਿ ਕਿਵੇਂ ਕਿਵੇਂ ਪਿੰਡਾਂ 'ਚ ਨਜਾਇਜ਼ ਕਾਬਜ਼ਕਾਰ ਦੁਬਾਰਾ ਉਸ ਜ਼ਮੀਨ ਨੂੰ ਵਾਹ ਰਹੇ ਆ।
ਇਸ ਜ਼ਮੀਨ ਤੋਂ ਨਜਾਇਜ਼ ਕਬਜ਼ਾ ਛਡਾਉਣ ਬਾਰੇ ਸੰਘਰਸ਼ ਵਿੱਢਿਆ ਹੋਇਆ ਹੈ। ਸਾਡੇ ਜਿਹੜੇ ਸੀਨੀਅਰ ਸਾਥੀ ਹੈ ਸਤਨਾਮ ਸਿੰਘ ਦੌਂ, ਪਹਿਲਾਂ ਅਸੀਂ ਕੀਤੀ ਸੀ ਕਮੇਟੀ ਨੂੰ, ਪਰ ਕਮੇਟੀ ਨੇ ਸਾਡੀ ਕੋਈ ਸੁਣਾਈ ਨਹੀਂ ਸੀ ਕੀਤੀ। ਫਿਰ ਅਸੀਂ ਸਮੇਂ ਨੂੰ ਦੇਖਦੇ ਹੋਏ ਡੀਸੀ ਮੋਹਾਲੀ ਨੂੰ ਤੇ ਐਸਡੀਐਮ ਡੇਰਾਬੱਸੀ ਨੂੰ ਮਿਲੇ। ਉਹਨਾਂ ਨੇ ਸਾਡੀ ਗੱਲ ਬਹੁਤ ਚੰਗੀ ਤਰ੍ਹਾਂ ਸੁਣੀ ਤੇ ਸਹੀ ਤਰੀਕੇ ਨਾਲ ਉਹਨਾਂ ਨੇ ਇਸ ਗੱਲ ਨੂੰ ਤੋਰਿਆ ਅਤੇ ਅੱਛੇ ਢੰਗ ਨਾਲ ਐਕਸ਼ਨ ਲਿਆ। ਐਕਸ਼ਨ ਲੈ ਕੇ ਜਿੱਥੇ ਤੱਕ ਪਹੁੰਚੇ, ਇਹ 14/4।
2025 ਨੂੰ ਪਿੰਡ ਜੜੌਤ ਦੀ ਅਨਾਜ ਮੰਡੀ ਵਿਖੇ ਬੜੇ ਇਕੱਠ ਦੇ ਵਿੱਚ ਐਸਡੀਐਮ ਡੇਰਾਬੱਸੀ ਸਾਹਿਬ ਪਹੁੰਚੇ ਤੇ ਸਾਡੀ ਸਹਾਇਤਾ ਨਾਲ ਨਜਾਇਜ਼ ਬੀਜੀ ਹੋਈ ਨਜਾਇਜ਼ ਕਬਜ਼ਕਾਰਾਂ ਨੇ ਜ਼ਮੀਨ 'ਤੇ ਨਜਾਇਜ਼ ਕਬਜ਼ਾਕਾਰਾਂ ਨੇ ਜਿਹੜਾ ਕਬਜ਼ਾ ਕਰਿਆ ਹੋਇਆ ਸੀ, ਉਹਦੇ ਫਸਲ ਖੜ੍ਹੀ ਸੀ, ਉਹਨੂੰ ਕੱਟਣ ਲਈ ਪੂਰੀ ਤਰ੍ਹਾਂ ਆਪਣਾ ਇੰਤਜ਼ਾਮ ਕੀਤਾ, ਪਰੰਤੂ ਕਬਜ਼ਾਕਾਰਾਂ ਨੇ ਉਹਦੇ ਵਿੱਚ ਅੜਿੱਕੇ ਬਣੇ ਅਤੇ ਅੜਿੱਕੇ ਬਣਨ ਤੋਂ ਬਾਅਦ ਆਖਰ ਮੰਡੀ 'ਚ ਕਬਜ਼ਾਕਾਰਾਂ ਦਾ ਇੱਕ ਜਿਹੜਾ ਮੋਹਰੀ ਸੀ, ਉਹਨੇ ਐਸਡੀਐਮ ਸਾਹਿਬ ਨੂੰ ਬੇਨਤੀ ਕਰੀ ਵੀ ਚਲੋ ਅਸੀਂ ਇਸ ਦਾ ਕੁਛ ਮੁਆਵਜ਼ਾ ਦੇਣ ਨੂੰ ਤਿਆਰ ਹਾਂ। ਮੁਆਵਜ਼ੇ ਦੀ ਮੰਗ ਸੀ 35,000, ਹੈ ਵੀ ਸੀ ਕਣਕ 35,000 ਦੀ ਜਿਹੜੀ ਫਸਲ ਖੜ੍ਹੀ ਸੀ, ਅਸੀਂ ਸਰਵਾ ਕਰਿਆ ਹੋਇਆ ਸੀ। ਜਾਣ ਤੋਂ ਬਾਅਦ ਇਹ ਮਸਲਾ 12,000 'ਚ ਨਿਪਟਿਆ। ਸਾਨੂੰ ਪਿਛਲੇ ਸਮੇਂ ਤੋਂ ਇਸ ਗੱਲ ਦਾ ਸ਼ੱਕ ਸੀ ਵੀ ਕਮੇਟੀ ਇਸ ਮਸਲੇ 'ਚ ਕਬਜ਼ਾਕਾਰਾਂ ਨਾਲ ਮਿਲੀ ਹੋਈ ਹੈ।
ਕਮੇਟੀ ਮਤਲਬ ਕਿ ਜੱਜਾਂ ਦੀ ਕਮੇਟੀ।
ਹਾਂ, ਜੱਜਾਂ ਦੀ ਜਿਹੜੀ ਕਮੇਟੀ ਹੈ ਸੁਪਰੀਮ ਕੋਰਟ ਵੱਲੋਂ ਨਿਯੁਕਤ ਕਰੀ ਹੋਈ, ਉਹ ਪਿਛਲੇ ਸਮੇਂ ਤੋਂ 2004 ਤੋਂ ਇਹਨਾਂ ਨੇ ਨਾਲ ਮਿਲੀ ਹੋਈ ਹੈ ਕਬਜ਼ਾਕਾਰਾਂ ਨਾਲ।
ਇੱਥੇ ਦੱਸਣਾ ਜ਼ਰੂਰੀ ਹੋਏਗਾ ਕਿ ਸਾਡੀ ਜੋ ਗੱਲਬਾਤ ਹੋਈ ਹੈ ਮੋਹਾਲੀ ਪ੍ਰਸ਼ਾਸਨ ਨਾਲ, ਉਹਨਾਂ ਨੇ ਸਾਨੂੰ ਕਿਹਾ ਕਿ ਉਹਨਾਂ ਵੱਲੋਂ ਜਿਹੜੇ ਹੁਣ ਦੁਬਾਰਾ ਨਜਾਇਜ਼ ਕਾਬਜ਼ਕਾਰ ਜ਼ਮੀਨ ਵਾਹੁਣ ਦੀ ਕੋਸ਼ਿਸ਼ ਕਰ ਰਹੇ ਹੈ, ਉਹਨਾਂ ਦੇ ਵਿਰੁੱਧ FIR ਦਰਜ ਕਰਨ ਦੀ ਸਿਫਾਰਿਸ਼ ਕੀਤੀ ਜਾ ਚੁੱਕੀ ਹੈ। ਅਸੀਂ ਕੁਝ ਦਿਨ ਪਹਿਲਾਂ SP rural ਸਰਦਾਰ ਮਨਪ੍ਰੀਤ ਸਿੰਘ ਨਾਲ ਵੀ ਗੱਲ ਕੀਤੀ ਸੀ। ਉਹਨਾਂ ਨੇ ਵੀ ਕਿਹਾ ਕਿ ਅਸੀਂ ਨਜਾਇਜ਼ ਕਾਬਜ਼ਕਾਰਾਂ ਵਿਰੁੱਧ ਪਰਚਾ ਦਰਜ ਬਹੁਤ ਛੇਤੀ ਕਰ ਰਹੇ ਹਾਂ। ਉਹਦੇ ਉੱਤੇ ਜਿਹੜੀ ਉਹਨਾਂ ਦੀ ਫਾਈਲ ਸੀ, ਉਹ ਲੀਗਲ ਜਿਹੜਾ ਹੁੰਦਾ ਵਕੀਲ ਸਰਕਾਰੀ ਇਹਨਾਂ ਦਾ, ਉਹਨੇ ਕੋਈ ਆਬਜੈਕਸ਼ਨ ਲਾਇਆ ਸੀ, ਉਹ ਰਿਮੂਵ ਹੋ ਕੇ ਕਹਿੰਦੇ ਜੀ ਬੜੀ ਜਲਦੀ ਪਰਚਾ ਦਰਜ ਕਰਾਂਗੇ। ਸੋ ਇੱਥੇ ਜਿਹੜੀ ਗੱਲ ਵਰਣਨਯੋਗ ਹੈ ਕਿ ਇੰਨੇ ਸਾਲ ਤੋਂ, ਜਿਵੇਂ ਜਗਤਾਰ ਸਿੰਘ ਨੇ ਦੱਸਿਆ, 2004 ਤੋਂ ਲੈ ਕੇ ਹੁਣ ਤੱਕ 1856 ਏਕੜ ਜ਼ਮੀਨ ਸਿਰਫ ਡੇਰਾਬੱਸੀ ਤਹਿਸੀਲ ਦੀ, ਬਾਕੀ ਭਾਰਤ ਦੇ ਕਰੀਬ 6 ਸੂਬਿਆਂ 'ਚ ਇਸ ਕੰਪਨੀ ਦੀ 7700 ਤੋਂ ਉੱਤੇ ਜ਼ਮੀਨ ਪਈ ਹੈ। ਇੰਨੀ ਜ਼ਮੀਨ 7700 ਏਕੜ, ਇੰਨੇ ਕਿੱਲੇ ਪਏ ਹੈ। ਤੇ ਸੁਪਰੀਮ ਕੋਰਟ ਦੇ 29/4/25 ਦੇ ਹੁਕਮਾਂ ਮੁਤਾਬਕ ਤੇਲੰਗਾਨਾ ਇੱਕ ਸਟੇਟ ਹੈ, ਉਹਦੇ ਵਿੱਚ ਇਹਨਾਂ ਦੀ ਜਾਇਦਾਦ ਨੂੰ ਵੇਚਣ ਦੇ ਹੁਕਮ ਦਿੱਤੇ ਗਏ ਆ। ਇਹ ਵੀ ਹੁਕਮ ਦਿੱਤਾ ਗਿਆ ਹੈ ਕਿ 15 ਜੁਲਾਈ ਤੋਂ ਬਾਅਦ ਇਹਨਾਂ ਦੀ ਕਮੇਟੀ ਦੇ ਪੋਰਟਲ ਤੇ ਕੋਈ ਨਵਾਂ ਕਲੇਮ ਐਕਸੈਪਟ ਨਹੀਂ ਕੀਤਾ ਜਾਊਗਾ। ਯਾਨੀ ਕਿ ਜਿਨ੍ਹਾਂ ਨੇ ਪੂੰਜੀ ਨਿਵੇਸ਼ ਕੀਤਾ ਇਸ ਕੰਪਨੀ 'ਚ, 7 ਸਾਲ ਹੋ ਗਏ ਕਲੇਮ ਐਕਸੈਪਟ ਕਰਦਿਆਂ ਨੂੰ, ਤੇ ਉਹ ਪੋਰਟਲ, ਉਹ ਵੈਬਸਾਈਟ ਬੰਦ ਕਰਤੀ ਜਾਏਗੀ। ਤੇ ਨਾਲ ਸੁਪਰੀਮ ਕੋਰਟ ਦੇ ਜਸਟਿਸ ਦੀਪਾਂਕਰ ਦੱਤਾ ਵਾਲੇ ਬੈਂਚ ਨੇ ਇਹ ਵੀ ਆਦੇਸ਼ ਦਿੱਤਾ ਕਿ ਭਾਰਤ ਦੇ ਬਹੁਤ ਵੱਡੇ ਜਾਂ ਸਭ ਤੋਂ ਵੱਡੇ ਅੰਗਰੇਜ਼ੀ ਤੇ ਫਿਰ ਇੱਕ ਹਿੰਦੀ ਅਖਬਾਰ 'ਚ ਇਸ ਗੱਲ ਦਾ ਇਸ਼ਤਿਹਾਰ ਦਿੱਤਾ ਜਾਏ ਕਿ ਗੋਲਡਨ ਫੋਰੈਸਟ ਦੀ ਜ਼ਮੀਨ ਨਿਲਾਮ ਹੋ ਰਹੀ ਹੈ। ਇਹ ਤਾਂ ਕਹਾਣੀ ਸੀਗੀ ਜੋ ਸੁਪਰੀਮ ਕੋਰਟ 'ਚ ਹੋ ਰਹੀ ਹੈ, ਪਰ ਜਿਹੜੀ ਸੁਪਰੀਮ ਕੋਰਟ ਵੱਲੋਂ ਨਿਯੁਕਤ ਕਮੇਟੀ ਹੈ, ਜਿਹਦੇ ਥੱਲੇ ਸਾਰੀ ਜ਼ਮੀਨ ਆਉਂਦੀ ਆ 7700 ਏਕੜ ਤੋਂ ਉੱਪਰ, ਉਹ ਇੱਥੇ ਬੈਠੀ ਹੈ ਚੰਡੀਗੜ੍ਹ 'ਚ ਤੇ ਆਪਦੇ ਸਿਰ ਖੁਰਕੀ ਜਾਂਦੀ ਆ, ਕੰਮ ਕੋਈ ਕਰਦੀ ਨਹੀਂ, ਜਿਵੇਂ ਸਫੇਦ ਹਾਥੀ ਹੁੰਦਾ।
ਸਾਨੂੰ ਪਿਛਲੇ ਸਮੇਂ ਤੋਂ ਇਸ ਗੱਲ ਦਾ ਸ਼ੱਕ ਸੀ ਵੀ ਕਮੇਟੀ ਇਸ ਮਸਲੇ 'ਚ ਕਬਜ਼ਾਕਾਰਾਂ ਨਾਲ ਮਿਲੀ ਹੋਈ ਹੈ।
ਕਮੇਟੀ ਮਤਲਬ ਕਿ ਜੱਜਾਂ ਦੀ ਕਮੇਟੀ।
ਹਾਂ, ਜੱਜਾਂ ਦੀ ਜਿਹੜੀ ਕਮੇਟੀ ਹੈ ਸੁਪਰੀਮ ਕੋਰਟ ਵੱਲੋਂ ਨਿਯੁਕਤ ਕਰੀ ਹੋਈ, ਉਹ ਪਿਛਲੇ ਸਮੇਂ ਤੋਂ 2004 ਤੋਂ ਇਹਨਾਂ ਨੇ ਨਾਲ ਮਿਲੀ ਹੋਈ ਹੈ ਕਬਜ਼ਾਕਾਰਾਂ ਨਾਲ, ਕਿਉਂਕਿ ਆਰਡਰਾਂ ਦੇ ਵਿੱਚ ਇਹਨਾਂ ਦੀ ਡਿਊਟੀ ਹੈ ਕਮੇਟੀ ਦੀ ਵੀ ਤੁਸੀਂ ਇਸ ਜ਼ਮੀਨ ਨੂੰ ਸਾਂਭਣਾ ਹੈ, ਪਰੰਤੂ ਸਾਂਭਣ ਦੀ ਬਜਾਏ ਉੱਥੇ ਲਗਾਤਾਰ 25 ਸਾਲ ਕਬਜ਼ਾ ਰਿਹਾ ਅਤੇ ਫਸਲ ਹੁੰਦੀ ਰਹੀ ਤੇ ਕੱਟਦੀ ਰਹੀ।
ਹੂੰ ਹੂੰ
ਆਖਰ 14/4/2025 ਨੂੰ ਵੀ ਸਾਡੇ ਕੁਝ ਉਹਨਾਂ ਦੇ ਕਿਸਾਨਾਂ ਦੇ ਮੋਹਰੀ ਕਮੇਟੀ ਕੋਲ ਲੈ ਕੇ ਚਲੇ ਗਏ ਐਸਡੀਐਮ ਸਾਹਿਬ ਨੂੰ। ਐਸਡੀਐਮ ਸਾਹਿਬ ਤੋਂ ਸਾਰੀ ਪਾਵਰ ਲੈ ਕੇ ਉਹਨਾਂ ਨੇ ਉਹਨਾਂ ਨੂੰ ਮੈਂਬਰਾਂ ਨੂੰ, ਕਮੇਟੀ ਦੇ ਚੇਅਰਮੈਨ ਨੂੰ ਔਰ ਮੈਂਬਰਾਂ ਨੂੰ ਦੇ ਲਈ ਦੇ ਹਵਾਲੇ ਕਰਤੀ। ਔਰ ਉਹਦੇ ਵਿੱਚ ਨੁਕਸਾਨ ਕੀ ਹੋਇਆ? ਨੁਕਸਾਨ ਇਹ ਹੋਇਆ ਵੀ ਪਹਿਲੇ ਨੰਬਰ ਦਾ 35,000 ਵਾਲੀ ਕਣਕ 12,000 ਚ ਕੱਟੀ ਗਈ, ਇਹ ਵੱਡਾ ਲਾਸ ਹੋਇਆ। 7 ਕਰੋੜ ਦਾ ਮਸਲਾ ਸੀ ਇਹ, ਜਿਹਦੇ ਵਿੱਚ ਸਿਰਫ 2 ਕਰੋੜ ਰੁਪਈਆ ਲਗਭਗ ਇਕੱਠਾ ਹੋਇਆ। ਚਲੋ ਫੇਰ ਵੀ ਅਸੀਂ ਇਹ ਸਮਝਦੇ ਹਾਂ ਵੀ ਪ੍ਰਾਪਤੀ ਹੈ, ਮੁੱਦੇ ਦੇ ਨਾਲ ਨਾਲ ਕੁਝ ਪਤਾ ਲੱਗਿਆ ਪ੍ਰਸ਼ਾਸਕ ਦੀ, ਡੀਸੀ ਮੋਹਾਲੀ ਦੀ ਤੇ ਐਸਡੀਐਮ ਸਾਹਿਬ ਦੀ ਬੜੀ ਸਿਆਣਪ ਦੇ ਨਾਲ, ਅੱਛੀ ਸ਼ਕਤੀਸ਼ਾਲੀ ਪ੍ਰਭਾਵ ਦੇ ਨਾਲ ਉਹਨਾਂ ਨੇ ਅੱਛਾ ਐਕਸ਼ਨ ਲਿਆ ਤੇ 2-2.5 ਕਰੋੜ ਰੁਪਏ ਦੀ ਜਿਹੜੀ ਅਮਾਉਂਟ ਹੈ ਉਹ ਖਜ਼ਾਨੇ 'ਚ ਜਮ੍ਹਾਂ ਕਰਾਉਣ ਦੀ ਪੂਰੀ ਕੋਸ਼ਿਸ਼ ਕਰੀ। ਹੁਣ ਆਉਣ ਵਾਲੇ ਸਮੇਂ 'ਚ ਜਿਹੜੀ ਗੋਲਡਨ ਕਮੇਟੀ ਨੇ ਇਸ ਦੀ ਜਿਹੜੀ ਰਾਖੀ ਕਰਨ ਦੀ ਜ਼ਿੰਮੇਵਾਰੀ ਲਈ ਸੀ, ਦੁਬਾਰੇ ਫੇਰ ਮੁੜ ਇਸ ਜ਼ਮੀਨ 'ਤੇ ਉਹਨਾਂ ਹੀ ਕਬਜ਼ਾਕਾਰਾਂ ਨੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਅਸੀਂ ਪ੍ਰਸ਼ਾਸਕ ਨੂੰ ਤਾਂ ਇਹ ਸਾਰੀ ਦੀ ਸਾਰੀ ਤੇ ਪੂਰੀ ਜਾਣਕਾਰੀ ਦੇ ਦਿੱਤੀ ਰਿਟਰਨ 'ਚ ਤੇ ਰਜਿਸਟਰੀ ਰਾਹੀਂ ਚੇਅਰਮੈਨ ਕਮੇਟੀ ਨੂੰ ਵੀ ਭੇਜਤੀ। ਹੁਣ ਅਸੀਂ ਮੰਗ ਕਰ ਰਹੇ ਹਾਂ ਵੀ ਇਸ ਜ਼ਮੀਨ ਤੇ ਦੁਬਾਰੇ ਕਬਜ਼ਾ ਨਾ ਹੋਣ ਦਿੱਤਾ ਜਾਵੇ ਔਰ ਕਬਜ਼ਾਕਾਰਾਂ ਨੂੰ ਦੇ ਵਿਰੁੱਧ, ਜਿਹੜੇ ਕਬਜ਼ਾਕਾਰ ਕਮੇਟੀ ਦੇ ਮੈਂਬਰਾਂ ਨੂੰ ਵੀ ਜਰਾ ਉਹ ਅੱਛੇ ਨਹੀਂ ਸਮਝ ਰਹੇ ਔਰ ਉਹਨਾਂ ਨੂੰ ਵੀ ਗਲਤ ਨਿਗਾਹ ਨਾਲ ਦੇਖ ਰਹੇ ਹੈ, ਤੇ ਉਹ ਸਾਡੀ ਮੰਗ ਹੈ ਵੀ ਉਹਨਾਂ ਤੇ ਪਰਚਾ ਦਰਜ ਹੋਵੇ ਜਿਹੜੇ ਬੰਦੇ ਦੁਬਾਰੇ ਨਜਾਇਜ਼ ਕਬਜ਼ਾ ਕਰ ਰਹੇ ਹੈ, ਪਰ ਉਹਨਾਂ ਨੂੰ ਜ਼ਮੀਨ ਤੇ ਕਬਜ਼ਾ ਕਰਨ ਤੋਂ ਰੋਕਿਆ ਜਾਵੇ।
ਔਰ ਇਹ ਜਿਹੜੇ ਪਿੰਡ ਵਾਸੀ ਆਏ ਹੈ, ਇਹਨਾਂ ਦਾ ਇਹ ਵੀ ਮੰਨਣਾ ਹੈ ਕਿ ਇਹ ਜੱਜਾਂ ਦੀ ਕਮੇਟੀ ਨੂੰ ਬਦਲਤਾ ਜਾਏ, ਇਹ ਨਵੇਂ ਜੱਜ ਲਾਏ ਜਾਣ ਸੁਪਰੀਮ ਕੋਰਟ ਵੱਲੋਂ, ਜਿਹਦੇ ਲਈ ਇਹ ਚਾਰਾਜ਼ੋਰੀ ਸੁਪਰੀਮ ਕੋਰਟ 'ਚ ਵੀ ਕਰਨ ਬਾਰੇ ਸੋਚ ਰਹੇ ਆ ਦਰਖਾਸਤ ਪਾਉਣ ਦੀ, ਕਿਉਂਕਿ ਇਹੋ ਜਿਹੀ ਕਮੇਟੀ ਜਿਹੜੀ ਆਪਣਾ ਫਰਜ਼ ਨਹੀਂ ਨਿਭਾ ਰਹੀ, ਉਹ ਤੋਂ ਫਿਰ ਲੈਣਾ ਕੀ ਹੈ? ਲੋਕਾਂ ਦੇ ਪੈਸੇ ਉਹਨਾਂ ਨੂੰ ਜੇ ਸੁਰੱਖਿਅਤ ਨਹੀਂ ਕਰ ਪਾ ਰਹੀ ਜੱਜਾਂ ਦੀ ਕਮੇਟੀ, ਤਾਂ ਫਿਰ ਇਸ ਨੂੰ ਤਾਂ ਬਦਲ ਦੇਣਾ ਹੀ ਚਾਹੀਦਾ। ਇਸ ਕਿਸਮ ਦੀ ਪ੍ਰਾਰਥਨਾ ਜਾਂ ਰਿਕੁਐਸਟ ਇਹ ਸੁਪਰੀਮ ਕੋਰਟ 'ਚ ਬਹੁਤ ਜਲਦੀ ਕਰਨ ਵਾਲੇ ਨੇ। ਮੈਂ ਹਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਮੰਗਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।